ਆ 3 ਲੀਟਰ ਤੇਲ 300 ਰੁਪਏ ਨਾਲ ਕੀ ਖਰੀਦ ਸਕਦੇ ਆ? 5 ਲੀਟਰ ਦੁੱਧ। ਉੱਥੇ ਕੁਆਂਟਲ ਖਰੀਦਿਆ ਜਾਂਦਾ, ਇੱਥੇ 5 ਕਿਲੋ ਖਰੀਦ ਸਕਦੇ ਆ। ਉੱਥੇ 100 ਲੀਟਰ ਤੇਲ ਖਰੀਦ ਸਕਦੇ ਆ, ਇੱਥੇ ਤੁਸੀਂ 3 ਲੀਟਰ ਤੇਲ ਖਰੀਦ ਸਕਦੇ ਆ। ਇਹਨੂੰ ਲੁੱਟ ਕਹਿੰਦੇ ਆ। ਇਸ ਕਰਕੇ ਬਾਪੂ ਜੀ ਕਿੱਲਾ ਵੇਚ ਕੇ ਜਵਾਕ ਬਾਹਰ ਭੇਜਦੇ ਆ, ਕਿਉਂਕਿ ਉੱਥੇ ਕਿਰਤ ਦਾ ਮੁੱਲ ਹੈ। ਇਹ ਗੱਲਾਂ ਤੁਹਾਨੂੰ ਕਿਸੇ ਨੇ ਨਹੀਂ ਦੱਸਣੀਆਂ। ਤੁਸੀਂ ਗੁਰੂ ਘਰ ਜਾਓ ਜੀ ਸਦਕੇ, ਰਾਧਾ ਸੁਆਮੀਆਂ ਦੇ ਜਾਓ ਜੀ ਸਦਕੇ, ਸੱਚੇ ਸੌਦੇ ਵਾਲਿਆਂ ਦੇ ਜਾਓ ਜੀ ਸਦਕੇ, ਪਰ ਕਿਸੇ ਨੇ ਨਹੀਂ ਦੱਸਣਾ ਕਿ ਤੁਹਾਨੂੰ ਤੁਹਾਡੀ ਕਿਰਤ ਦਾ ਮੁੱਲ ਨਹੀਂ ਮਿਲ ਰਿਹਾ। ਗੁਰੂ ਘਰਾਂ 'ਚ, ਸੰਤਾਂ ਕੋਲੇ, ਸਾਧਾਂ ਕੋਲੇ ਜਾ ਕੇ ਜ਼ਮੀਰ ਬਣਦੀ ਹੈ। ਤਕਦੀਰ ਕਿੱਥੇ ਬਣਨੀ ਹੈ? ਤਕਦੀਰ ਵਿਧਾਨ ਸਭਾ 'ਚ ਬਣਨੀ ਹੈ, ਤਕਦੀਰ ਦੇਸ਼ ਦੀ ਸੰਸਦ 'ਚ ਬਣਨੀ ਹੈ। ਉਹਨਾਂ ਨੇ ਤੈਅ ਕਰਨਾ ਕਿ ਤੁਹਾਡੀ ਦਿਹਾੜੀ ਕਿੰਨੀ ਹੋਵੇ, ਉਹਨਾਂ ਨੇ ਤੈਅ ਕਰਨਾ ਕਿ ਤੁਹਾਨੂੰ ਸਕੂਲਾਂ ਦੇ ਵਿੱਚ ਮੁਫਤ ਪੜ੍ਹਾਈ ਮਿਲੇ ਤੁਹਾਡੇ ਬੱਚਿਆਂ ਨੂੰ, ਉਹਨਾਂ ਨੇ ਤੈਅ ਕਰਨਾ ਕਿ ਤੁਹਾਨੂੰ ਦਵਾਈ ਹਸਪਤਾਲਾਂ 'ਚ ਮੁਫਤ ਮਿਲੇ। ਕਿਉਂ ਮੁਫਤ ਮਿਲੇ? ਕਿਉਂਕਿ ਜਦੋਂ ਤੁਸੀਂ ਸਵੇਰੇ ਉੱਠਦੇ ਆ, ਤੁਸੀਂ ਖੰਡ ਤੇ ਤੇ ਚਾਹ ਪੱਤੀ ਤੇ ਟੈਕਸ ਦਿੰਦੇ ਹੋ। ਜਦੋਂ ਤੁਸੀਂ ਮਰੇ ਬੰਦੇ ਦੇ ਖੱਫਣ ਪਾਉਂਦੇ ਆ, ਤੁਸੀਂ ਖੱਫਣ ਤੇ ਟੈਕਸ ਦਿੰਦੇ ਆ। ਜਦੋਂ ਤੁਸੀਂ ਬਿਮਾਰ ਹੁੰਦੇ ਆ, ਤੁਸੀਂ ਤਾਪ ਦੀ ਗੋਲੀ ਤੇ ਟੈਕਸ ਦਿੰਦੇ ਆ। ਖੰਡ ਤੇ, ਚਾਹ ਤੇ, ਸਾਬਣ ਤੇ, ਤੇਲ ਤੇ, ਸ਼ੈਂਪੂ ਤੇ, ਚੱਪਲਾਂ ਤੇ, ਹਰ ਇੱਕ ਚੀਜ਼ ਤੇ ਟੈਕਸ ਹੈ। 500 ਚੀਜ਼ਾਂ ਤੇ ਹਰ ਸਮੇਂ ਪੈਸਾ ਸਰਕਾਰ ਦੇ ਖਜ਼ਾਨੇ 'ਚ ਡਿੱਗ ਰਿਹਾ ਹੈ। ਐਵੇਂ ਨਹੀਂ ਇਹਨਾਂ ਦੇ ਮੂਹਰੇ 10-10 ਗੱਡੀਆਂ ਚੱਲਦੀਆਂ, ਐਵੇਂ ਨਹੀਂ ਇਹ ਕਰੋੜਾਂ ਰੁਪਈਆ ਦਾ ਇਲਾਜ ਵਿਦੇਸ਼ਾਂ 'ਚ ਜਾ ਕੇ ਕਰਾਉਂਦੇ, ਐਵੇਂ ਨਹੀਂ 2700 ਕਰੋੜ ਰੁਪਈਏ ਦਾ ਮਹਿਲ ਬਣਿਆ ਹੋਇਆ ਜਿਹਦੇ 'ਚ ਮੋਦੀ ਰਹਿੰਦਾ, ਐਵੇਂ ਨਹੀਂ 60 ਕਰੋੜ ਰੁਪਈਏ ਦਾ ਕੇਜਰੀਵਾਲ ਦਾ ਮਹਿਲ ਬਣਿਆ ਹੋਇਆ ਜਿਹਦੇ 'ਚ ਉਹ ਰਹਿੰਦਾ। ਸਾਡਾ ਮੁੱਖ ਮੰਤਰੀ ਹਰ ਮਹੀਨੇ 5 ਕਰੋੜ ਤੋਂ ਵੱਧ ਰੁਪਈਏ ਦਾ ਖਰਚਾ ਉਹਦਾ ਕਿੱਥੋਂ ਹੁੰਦਾ? ਇਹ ਜਿਹੜਾ ਤੁਸੀਂ ਟੈਕਸ ਦਿੰਦੇ ਆ। ਇੱਕ ਇੱਕ ਐਮਐਲਏ 10-10 ਲੱਖ ਰੁਪਈਏ 'ਚ ਪੈਂਦਾ। ਤੁਹਾਨੂੰ ਹਸਪਤਾਲਾਂ 'ਚ ਦਵਾਈ ਮਿਲਦੀ ਹੈ, ਤੁਹਾਡੇ ਬੱਚਿਆਂ ਨੂੰ ਫ੍ਰੀ ਪੜ੍ਹਾਈ ਮਿਲਦੀ ਹੈ। ਇਹ ਸਾਰਾ ਕੁਝ ਦੇਣਾ ਉਹਨਾਂ ਦੀ ਡਿਊਟੀ ਹੈ, ਕਿਉਂਕਿ 1 ਲੀਟਰ 100 ਰੁਪਈਏ ਦਾ ਤੇਲ ਖਰੀਦਦੇ ਆ, 70 ਰੁਪਈਏ ਟੈਕਸ ਚਲੇ ਜਾਂਦੇ ਆ, 70 ਰੁਪਈਏ। ਔਰ ਉਹ ਸਾਰੀਆਂ ਚੀਜ਼ਾਂ ਨੂੰ ਮਹਿੰਗਾ ਕਰਦਾ। ਸੋਚੋ ਕਿਵੇਂ, ਤੁਸੀਂ 3 ਵੀਲਰ ਤੇ ਬਹਿੰਦੇ ਆ, ਉਹਦਾ ਭਾੜਾ ਵੱਧ ਜਾਂਦਾ ਜਿਵੇਂ ਤੇਲ ਦਾ ਰੇਟ ਵੱਧਦਾ। ਤੁਹਾਡੇ ਪਿੰਡ ਦੀ ਦੁਕਾਨ 'ਚ ਪਿਆ ਸੌਦਾ ਤੁਹਾਡੇ ਪਿੰਡ 'ਚ ਨਹੀਂ ਬਣਦਾ, ਉਹ ਜਲਾਲਾਬਾਦ ਨਹੀਂ ਬਣਦਾ। ਖੰਡ ਕਿਤੋਂ ਆਉਂਦੀ ਹੈ, ਪੱਤੀ ਕਿਤੋਂ ਆਉਂਦੀ ਹੈ, ਕੱਪੜਾ ਕਿਤੋਂ ਆਉਂਦਾ, ਉਹ ਸਾਰਾ ਕੁਝ ਕਾਹਦੇ ਤੇ ਆਉਂਦਾ? ਉਹ ਟਰੱਕਾਂ ਤੇ ਆਉਂਦਾ। ਟਰੱਕ ਕਾਹਦੇ ਤੇ ਚੱਲਦੇ ਆ? ਤੇਲ ਤੇ ਚੱਲਦੇ ਆ। ਉਹ 70 ਰੁਪਏ ਟੈਕਸ ਹੈ ਜਿਹੜਾ 100 ਦੇ ਮਗਰ, ਉਹ ਤੁਹਾਡੀ ਜੇਬ ਚੋਂ ਨਿਕਲਦਾ। ਮਹਿੰਗਾਈ ਇਸ ਕਰਕੇ ਹੋਈ ਹੈ।
ਤੇ ਦੂਜੇ ਬੰਨੇ ਤੁਹਾਨੂੰ ਦਿੱਤਾ ਜਾਣ ਵਾਲਾ ਪੈਸਾ ਕਿੰਨਾ ਦਿੱਤਾ ਜਾਂਦਾ ਹੈ? ਵਿਦੇਸ਼ ਦੇ ਵਿੱਚ ਕੰਮ ਕਰਕੇ ਤੁਸੀਂ 100 ਰੁਪਈਆ ਕਮਾਉਂਦੇ ਹੋ ਤਾਂ ਤੁਸੀਂ 1 ਕੁਆਂਟਲ ਦੁੱਧ ਖਰੀਦ ਸਕਦੇ ਹੋ, 100 ਲੀਟਰ ਤੇਲ ਖਰੀਦ ਸਕਦੇ ਹੋ, 60 ਰੁਪਈਆਂ ਦੀ 100 ਬ੍ਰੈਡ ਖਰੀਦ ਸਕਦੇ ਹੋ। ਔਰ ਇੱਥੇ 3 ਲੀਟਰ ਤੇਲ, 5 ਲੀਟਰ ਦੁੱਧ ਤੇ 6 ਬ੍ਰੈਡਾਂ ਖਰੀਦ ਸਕਦੇ ਹੋ। ਇਹ ਗੱਲਾਂ ਆਪਾਂ ਨੂੰ ਕਿਸੇ ਨੇ ਨਹੀਂ ਦੱਸਣੀਆਂ। ਔਰ ਇਸ ਲੁੱਟ ਨੂੰ ਬੰਦ ਕਰਨ ਵਾਸਤੇ ਸਾਨੂੰ ਇਕੱਠੇ ਹੋਣਾ ਪਏਗਾ, ਸਾਨੂੰ ਜੁੜਨਾ ਪਏਗਾ। ਇਹ ਲੜਾਈ ਕਿਸੇ ਨੇ ਨਹੀਂ ਲੜਨੀ। 365 ਦਿਨ ਹੁੰਦੇ ਆ ਸਾਲ 'ਚ। ਸ਼ੁਰੂ ਦੇ ਵਿੱਚ ਤੁਹਾਡੇ ਤੋਂ ਸਿਰਫ 15 ਦਿਨ ਲੈਣੇ ਆ ਇੱਕ ਸਾਲ 'ਚ, 15 ਦਿਨ। 350 ਦਿਨ ਤੁਸੀਂ ਆਪਦਾ ਕੰਮ ਕਰੀ ਜਾਣਾ। ਪਰ ਅਸੀਂ ਪਿੰਡ-ਪਿੰਡ ਜੁੜਨਾ ਹੈ। ਘੱਟ ਤੋਂ ਘੱਟ 25 ਬੰਦਿਆਂ ਦੀ ਇੱਕ ਕਮੇਟੀ ਬਣਾਉਣੀ ਹੈ। ਉਦੋਂ ਗਾਂਹ ਭਾਵੇਂ 200 ਹੋ ਜੇ, 100 ਹੋ ਜੇ, 250 ਹੋ ਜੇ, ਕੋਈ ਚੱਕਰ ਨਹੀਂ। ਅਸੀਂ ਪਹਿਲਾਂ ਤੈਅ ਕਰਨਾ ਹੈ ਕਿ ਅਸੀਂ ਲੈਣਾ ਕੀ ਆ ਸਰਕਾਰ ਤੋਂ। ਸਰਕਾਰ ਸਾਡੀ ਨੌਕਰ ਹੈ। ਡੀਸੀ ਦੀ ਤਨਖਾਹ 3 ਲੱਖ ਰੁਪਈਆ, 10,000 ਰੁਪਈਆ ਰੋਜ਼ ਦਾ ਐਵਰੇਜ ਉਹਦੀ ਜੇਬ 'ਚ ਜਾਂਦਾ ਹੈ। ਕੌਣ ਦਿੰਦਾ ਹੈ? ਅਸੀਂ ਸੂਬੇ ਦੇ ਲੋਕ। ਫਿਰ ਜਿਹੜਾ ਤਨਖਾਹ ਲੈਂਦਾ ਹੈ, ਸਾਡੀ ਦਿੱਤੀ ਲੈਂਦਾ ਹੈ, ਉਹ ਸਾਡਾ ਕੀ ਹੋਇਆ? ਸੇਵਕ। ਉਹਨੂੰ ਕਿਹਾ ਵੀ ਸੇਵਕ ਜਾਂਦਾ ਹੈ, ਉਹ ਸਾਡਾ ਸੇਵਕ ਹੈ। ਹੁਣ ਸੇਵਕ ਤੋਂ ਕੰਮ ਕਿਹਨੇ ਲੈਣਾ ਹੈ? ਮਾਲਕ ਨੇ। ਮਾਲਕ ਕੌਣ ਹੈ? ਜਨਤਾ। ਹੁਣ ਆਪਾਂ ਨੂੰ ਪਤਾ ਹੀ ਨਾ ਹੋਵੇ ਵੀ ਆਪਾਂ ਮਾਲਕ ਹੈ। ਇੱਕ ਨੌਕਰ ਤੈਅ ਕਰਦਾ ਹੈ, ਮੈਂ ਤੁਹਾਨੂੰ ਕੀ ਦੇਣਾ ਹੈ। ਨੌਕਰ ਕਹਿੰਦਾ ਜੀ ਮੈਂ ਤੁਹਾਨੂੰ ਮਹੀਨੇ ਦੀ 5 ਕਿਲੋ ਕਣਕ ਦੇਊਂ ਜੀ, ਠੀਕ ਹੈ ਜੀ, ਮੈਂ ਤੁਹਾਨੂੰ ਇੰਨਾ ਤੇਲ ਫ੍ਰੀ ਦੇਊਂ ਜੀ, ਪਹਿਲਾਂ ਮਿੱਟੀ ਦਾ ਤੇਲ ਮਿਲਦਾ ਹੁੰਦਾ ਸੀ, ਮੈਂ ਤੁਹਾਨੂੰ ਬਿਜਲੀ ਮੁਫਤ ਦੇਊਂ ਜੀ। ਇਹ ਨੌਕਰ ਕਹਿ ਰਿਹਾ। ਅਸੀਂ ਤੈਅ ਕਰਨਾ ਕਿ ਅਸੀਂ ਕੀ ਲੈਣਾ। ਅਸੀਂ 700 ਰੁਪਈਆ ਦਿਹਾੜੀ ਲੈਣੀ ਹੈ ਮਿਨੀਮਮ। ਕੁਛ ਨਹੀਂ ਆਉਂਦਾ ਉਹਦੇ ਨਾਲ, ਉਹਦੇ ਨਾਲ 8-9 ਲੀਟਰ ਹੀ ਤੇਲ ਆਉਣਾ ਹੈ। ਵਿਦੇਸ਼ਾਂ 'ਚ 100 ਮਿਲਦਾ ਹੈ, ਸਾਨੂੰ 10 ਲੀਟਰ ਜੋਗਾ ਤਾਂ ਕਰੋ। ਮਨਰੇਗਾ ਦੀ ਦਿਹਾੜੀ, ਉਹ ਕਹਿੰਦੇ ਜੀ ਇਹ ਤਾਂ ਵਿਹਲੇ ਰਹਿੰਦੇ ਆ। ਉਹ ਭਾਈ ਵਿਹਲੇ ਰਹਿੰਦੇ ਆ, ਤਿੱਖੜ ਦੁਪਹਿਰਾਂ ਦੇ ਵਿੱਚ ਧੁੱਪ ਤਾਂ ਪਿੱਛੇ ਪੈਂਦੀ ਆ ਨਾ ਪਿੱਠ ਤੇ, ਮੂੰਹ ਤੇ ਪੈਂਦਾ ਸੂਰਜ। ਹੁਣ ਆਹ ਸਰਦੀ 'ਚ 9 ਵਜੇ ਤੁਸੀਂ ਮਨਰੇਗਾ ਦਾ ਕੰਮ ਕਰਨ ਜਾਂਦੇ ਆ, ਕੱਕਰ ਤਾਂ ਪੈਂਦਾ ਨਾ ਆਪਾਂ ਨੂੰ। ਕੰਮ ਤੁਸੀਂ ਲੈਣਾ, ਪੈਸੇ ਦੇਣੇ ਆ, ਲਓ ਸਾਨੂੰ ਦੱਸੋ ਕੋਈ ਚੰਗਾ ਕੰਮ। ਛੱਪੜ ਦੀ ਮਿੱਟੀ ਕੱਢ ਲਈ, ਛੱਪੜ 'ਚ ਪਾਤੀ। ਉਸੇ ਤਰ੍ਹਾਂ ਜਿਵੇਂ ਗਲੀਆਂ ਨਾਲੀਆਂ ਹੀ ਬਣੀਆਂ ਜਾਂਦੀਆਂ ਪਿਛਲੇ 75 ਸਾਲਾਂ ਤੋਂ, ਸਿਵਿਆਂ ਦੇ ਇੱਟਾਂ ਲੱਗੀ ਜਾਂਦੀਆਂ, ਦੂਜਾ ਸਰਪੰਚ ਆਉਂਦਾ ਉਹ ਫੇਰ ਪੱਟ ਕੇ ਦੂਜੀਆਂ ਲਾ ਦਿੰਦਾ।
ਇੱਕ ਵਾਰੀ ਸੜਕ ਬਣ ਜੇ, 50 ਸਾਲ ਨਹੀਂ ਟੁੱਟਣੀ ਚਾਹੀਦੀ, ਜੇ ਦੇਸ਼ ਚੋਂ ਭ੍ਰਿਸ਼ਟਾਚਾਰ ਖਤਮ ਹੋ ਜੇ। ਜਿਸ ਵੇਲੇ ਆਪਾਂ ਆਜ਼ਾਦ ਹੋਏ, ਪਾਕਿਸਤਾਨ ਤੋਂ ਉੱਜੜ ਕੇ ਆਏ, ਕੁਛ ਨਹੀਂ ਸੀ। ਆਹ ਸੇਮ ਨਾਲੇ ਬਣੇ 100-100 ਫੁੱਟ ਲੰਬੇ, ਨਹਿਰਾਂ ਤਿੰਨ ਸੀ, ਸੱਤ ਨਹਿਰਾਂ ਨਿਕਲੀਆਂ, ਖੇਤੀਬਾੜੀ ਯੂਨੀਵਰਸਿਟੀ ਬਣੀ, ਮਿਲਕ ਪਲਾਂਟ ਬਣਿਆ ਵੇਰਕਾ। ਇਹ ਸਾਰਾ ਕੁਝ ਕਿੰਨੇ 15 ਸਾਲਾਂ 'ਚ ਬਣ ਗਿਆ। ਚੰਡੀਗੜ੍ਹ ਬਣ ਗਈ ਰਾਜਧਾਨੀ, ਸਰਕਾਰੀ ਹੋਟਲ ਬਣ ਗਏ ਤੇ ਪਿਛਲੇ ਆ ਖੰਡ ਮਿੱਲਾਂ ਬਣ ਗਈਆਂ, 21 ਖੰਡ ਮਿੱਲਾਂ। ਆ ਪਿਛਲੇ 40 ਸਾਲਾਂ 'ਚ ਅਸੀਂ ਸੌਂ ਗਏ, ਕੀ ਕੁਛ ਹੋਇਆ? ਸਾਰੇ ਸਰਕਾਰੀ ਹੋਟਲ ਵੇਚਤੇ, ਸਾਰੀਆਂ ਖੰਡ ਮਿੱਲਾਂ ਵੇਚਤੀਆਂ। ਆ ਤੁਹਾਡੀ ਫਿਰੋਜ਼ਪੁਰ ਦੀ ਜੇਲ੍ਹ ਵੇਚਤੀ, ਜਿੱਥੇ ਮਗਰਲੇ ਪਾਸੇ ਮਜ਼ਦੂਰ ਕੰਮ ਕਰਦੇ ਹੁੰਦੇ ਸੀ, ਉਹ ਥਾਂ ਵੇਚਤੀ। ਅੱਜ ਜਾ ਕੇ ਦੇਖੋ, ਕਲੋਨੀ ਕੱਟੀ ਪਈ ਹੈ। ਜਲੰਧਰ ਦੀ ਜੇਲ੍ਹ ਵੇਚਤੀ, ਫਰੀਦਕੋਟ ਦੀ ਜੇਲ੍ਹ ਵੇਚਤੀ ਤੇ ਖੁੱਲ੍ਹੀਆਂ ਥਾਵਾਂ ਤੇ ਜਾ ਕੇ ਜੇਲ੍ਹਾਂ ਬਣਾਤੀਆਂ। ਦੁਬਾਰਾ ਬਿਲਡਿੰਗ ਬਣੀ, ਉਹਦੇ ਚੋਂ ਫੇਰ ਪੈਸੇ ਖਾ ਲਏ। ਇੱਕ ਵਾਰੀ ਬਣੀ ਸੜਕ ਜਿਹੜੀ 50 ਸਾਲ ਨਹੀਂ ਸੀ ਟੁੱਟਣੀ ਚਾਹੀਦੀ, ਉਹਦੀਆਂ 6 ਮਹੀਨਿਆਂ ਬਾਅਦ ਰੋੜੀਆਂ ਬਾਹਰ ਆ ਜਾਂਦੀਆਂ। ਤੁਸੀਂ ਸਮਝਦੇ ਆ ਉਹ ਸਰਕਾਰ ਦਾ ਪੈਸਾ, ਤੁਹਾਡਾ ਨਹੀਂ? ਤੁਹਾਡੇ ਸੁੱਤੇ ਰਹਿਣ ਕਰਕੇ ਤੁਹਾਡੀ ਦਿਹਾੜੀ ਖਾਧੀ ਗਈ। ਤੁਹਾਡੇ ਸੁੱਤੇ ਰਹਿਣ ਕਰਕੇ ਅੱਜ ਬੇਰੁਜ਼ਗਾਰ ਸੜਕਾਂ ਤੇ ਪੁਲਿਸ ਦੀਆਂ ਡਾਂਗਾਂ ਖਾਂਦੇ ਆ। ਹਰੇਕ ਸੜਕ ਜਿਹੜੀ ਹੈਗੀ ਆ ਭਰੀ ਪਈ ਹੈ। ਸਾਡੀਆਂ ਧੀਆਂ ਦੀਆਂ ਚੁੰਨੀਆਂ ਉਛਾਲੀਆਂ ਜਾਂਦੀਆਂ, ਨੌਜਵਾਨਾਂ ਦੇ ਪਿੰਡਿਆਂ ਤੇ ਡਾਂਗਾਂ ਮਾਰੀਆਂ ਜਾਂਦੀਆਂ, ਕੋਈ ਮਰਨ ਵਰਤ ਤੇ ਬੈਠਾ, ਕੋਈ ਕਿਤੇ ਬੈਠਾ। ਅਸੀਂ ਤੈਅ ਕਰਨਾ ਅਸੀਂ ਕੀ ਲੈਣਾ ਹੈ। ਆਹ ਇੱਕ ਕਾਗਜ਼ ਹੈ, ਇਹਦੇ ਤੇ ਅਸੀਂ ਘੱਟੋ ਘੱਟ 15 ਚੀਜ਼ਾਂ ਲਿਖੀਆਂ, 15। ਇਹ ਸਾਨੂੰ ਮਿਲਣੀਆਂ ਚਾਹੀਦੀਆਂ, ਇਹ ਸਾਡਾ ਹੱਕ ਬਣਦਾ ਹੈ। ਨੌਕਰ ਤੋਂ ਅਸੀਂ ਇਹ ਲੈਣੀ ਹੈ ਔਰ ਇਹਦੀ ਗੱਲ ਜਿਹੜੀ ਹੈਗੀ ਆ ਅਸੀਂ ਅੱਗੇ ਤੋਰਨੀ, ਕਿਉਂਕਿ ਲੜਾਈ ਸਾਡੀ ਹੈ, ਲੋੜ ਸਾਡੀ ਹੈ। ਅਸੀਂ ਇਹਨਾਂ ਲੀਡਰਾਂ ਦੇ ਮੂੰਹ ਵੱਲ ਨਹੀਂ ਦੇਖਣਾ। ਅਸੀਂ ਇਹਨਾਂ ਨੂੰ ਪੁੱਛਣਾ ਹੈ ਕਿ ਜਿਸ ਦਿਨ ਡੀਸੀ ਰਿਟਾਇਰ ਹੁੰਦਾ ਹੈ, ਉਸ ਦਿਨ ਉਹ ਆਪਦੀ ਤਨਖਾਹ ਦਾ ਅੱਧ ਲੈਂਦਾ ਹੈ ਪੈਨਸ਼ਨ। 3 ਲੱਖ ਤਨਖਾਹ, 1.5 ਲੱਖ ਰੁਪਈਆ ਮਹੀਨਾ ਪੈਨਸ਼ਨ। ਮੈਂ ਨੌਕਰੀ ਛੱਡੀ, ਮੇਰੀ ਤਨਖਾਹ 1,20,000 ਸੀ, ਹੁਣ 60,000 ਰੁਪਈਆ ਮਹੀਨਾ ਪੈਨਸ਼ਨ। ਨਵੇਂ ਨੌਜਵਾਨ ਜਿਹੜੇ 2004 ਤੋਂ ਬਾਅਦ ਆਏ, ਉਹਨਾਂ ਦੀ ਪੈਨਸ਼ਨ ਸਰਕਾਰ ਨੇ ਬੰਦ ਕਰਤੀ, ਕੋਈ ਨਹੀਂ ਬੋਲਿਆ। ਉਹ ਰੌਲਾ ਪਾ ਰਹੇ ਆ, ਹਰ ਬੰਦਾ ਆਪਦੀ ਲੜਾਈ ਲੜ ਰਿਹਾ। ਮਨਰੇਗਾ ਵਾਲਾ ਕਹਿੰਦਾ ਮੇਰਾ ਕੰਮ ਸ਼ੁਰੂ ਹੋ ਜੇ, ਬੇਰੁਜ਼ਗਾਰ ਕਹਿੰਦਾ ਮੈਨੂੰ ਨੌਕਰੀ ਮਿਲ ਜੇ, ਜਿਹੜਾ ਕੱਚਾ ਲੱਗ ਗਿਆ ਉਹ ਕਹਿੰਦਾ ਮੈਨੂੰ ਪੱਕਾ ਕਰ ਦਿਓ। ਸਾਨੂੰ ਇਸ ਗੱਲ ਦੀ ਸਮਝ ਹੀ ਨਹੀਂ ਕਿ ਜੇ ਪਤੀਲੇ 'ਚ ਕੁਛ ਨਹੀਂ ਤੇ ਥਾਲੀ 'ਚ ਕਿਵੇਂ ਆਏਗਾ।
ਤੇ ਪਤੀਲੇ ਚੋਂ ਖਾ ਕੌਣ ਗਿਆ, ਇਹ ਸਮਝਣ ਦੀ ਲੋੜ ਹੈ। ਕੌਣ ਖਾ ਗਿਆ? ਇਹ ਹੋਟਲ ਵੇਚਤੇ, ਇਹ ਮਿੱਲਾਂ ਵੇਚਤੀਆਂ, ਬਹੁਤ ਕੀਮਤੀ ਜਾਇਦਾਦਾਂ ਵੇਚਤੀਆਂ। ਲੁਧਿਆਣੇ ਦੇ ਵਿੱਚ ਇੱਕ ਕਚਹਿਰੀ ਹੈ, ਜਿਸ ਵੇਲੇ ਵੇਚੀ ਸੀ, ਜਿਸ ਵੇਲੇ ਉਹ ਕਚਹਿਰੀ ਵੇਚੀ ਸੀ, 5 ਲੱਖ ਰੁਪਏ ਨੂੰ ਇੱਕ ਗੱਜ ਜਗ੍ਹਾ ਸੀ ਉੱਥੇ। ਉਹ ਵੇਚ ਕੇ ਇਹ ਲੋਕ ਖਾ ਗਏ। ਪਹਿਲੇ 20 ਸਾਲਾਂ 'ਚ ਇਮਾਨਦਾਰ ਲੀਡਰ ਸੀ ਤਾਂ ਸਾਡੇ ਕੋਲੇ 1980 ਤੱਕ ਇੱਕ FD ਪਈ ਰਹਿੰਦੀ ਸੀ, ਸਾਲ ਤੋਂ ਬਾਅਦ ਖਜ਼ਾਨੇ 'ਚ ਪੈਸਾ ਪਿਆ ਰਹਿੰਦਾ ਸੀ। ਹੁਣ ਸਾਡੇ ਸਿਰ ਤੇ 4 ਲੱਖ ਕਰੋੜ ਰੁਪਏ ਦਾ ਕਰਜ਼ਾ ਹੈ। ਮਤ ਸਮਝੋ ਇਹ ਕੈਪਟਨ ਦੇ ਸਿਰ ਤੇ ਹੈ, ਬਾਦਲ ਦੇ ਸਿਰ ਤੇ ਸੀ, ਜਾਂ ਕੇਜਰੀਵਾਲ ਦੇ ਸਿਰ ਤੇ ਹੈ, ਜਾਂ ਭਗਵੰਤ ਮਾਨ ਦੇ ਸਿਰ ਤੇ ਹੈ। 4 ਲੱਖ ਕਰੋੜ, 3.25 ਕਰੋੜ ਆਬਾਦੀ, ਪ੍ਰਤੀ ਵਿਅਕਤੀ ਅੱਜ ਸਾਡੇ ਘਰੇ ਜੰਮਿਆ ਬੱਚਾ 1.25 ਲੱਖ ਰੁਪਈਆ ਕਰਜ਼ਾ ਲੈ ਕੇ ਜੰਮਦਾ ਹੈ। ਜਿੰਨੀ ਕਮਾਈ ਤੁਸੀਂ ਦਿੰਦੇ ਹੋ, ਉਹਦੇ ਚੋਂ 25,000 ਕਰੋੜ ਰੁਪਈਆ ਜਿਹੜਾ ਹੈਗਾ, ਉਹਦੀਆਂ ਕਿਸ਼ਤਾਂ ਤੇ ਵਿਆਜ 'ਚ ਨਿਕਲ ਜਾਂਦਾ ਹੈ। ਤੁਹਾਨੂੰ ਪੂਰੇ ਪੰਜਾਬ ਦੇ ਵਿੱਚ ਵੱਧ ਤੋਂ ਵੱਧ 2000 ਕਰੋੜ ਰੁਪਈਏ ਦਾ, 1800 ਕਰੋੜ ਰੁਪਈਏ ਦਾ ਮਨਰੇਗਾ ਦਾ ਕੰਮ ਮਿਲਦਾ ਹੈ। 20 ਲੱਖ ਪਰਿਵਾਰ ਨੇ ਜਿਨ੍ਹਾਂ ਕੋਲੇ ਮਨਰੇਗਾ ਦਾ ਕਾਰਡ ਹੈ। ਲਗਭਗ ਇਹ ਦਿਹਾੜੀ ਜਿਹੜੀ ਹੈਗੀ ਹੈ, ਇਹ 80 ਲੱਖ ਲੋਕਾਂ ਦੀ ਦਿਹਾੜੀ ਹੈ, ਉਹਨਾਂ ਨੂੰ ਮਿਲਦਾ 1700-1800 ਕਰੋੜ ਤੇ ਵਿਆਜ 'ਚ ਚਲਾ ਜਾਂਦਾ 25,000 ਕਰੋੜ। ਤੇ ਕਰਜ਼ਾ ਚੜ੍ਹਿਆ ਕਿਵੇਂ? ਜਿਹੜੀ ਸੜਕ ਇੱਕ ਸਾਲ ਬਣ ਕੇ, ਇੱਕ ਵਾਰੀ ਬਣ ਕੇ 50 ਸਾਲ ਨਹੀਂ ਸੀ ਟੁੱਟਣੀ ਚਾਹੀਦੀ, ਦੁਬਾਰਾ ਫੇਰ ਬਣੀ, ਦੁਬਾਰਾ ਫੇਰ ਬਣੀ, ਦੁਬਾਰਾ ਫੇਰ ਬਣੀ। ਜਿਹੜੀ ਗਲੀ ਇੱਕ ਵਾਰੀ ਬਣ ਕੇ 40 ਸਾਲ ਨਹੀਂ ਸੀ ਹਿੱਲਣੀ ਚਾਹੀਦੀ। ਉਹ ਭਲਿਓ ਮਾਨਸੋ, ਤੁਸੀਂ ਮਕਾਨ ਪਾਉਂਦੇ ਹੋ, 100 ਸਾਲ ਨਹੀਂ ਤਾਂ 70 ਸਾਲ ਤਾਂ ਕੱਢਦਾ ਹੀ ਹੈ, 60 ਸਾਲ ਤਾਂ ਕੱਢਦਾ ਹੀ ਹੈ। ਪੁਰਾਣੀਆਂ ਬਿਲਡਿੰਗਾਂ ਅਜੇ ਅਜੇ ਤੱਕ ਖੜੀਆਂ, ਫਤਿਹਗੜ੍ਹ ਸਾਹਿਬ ਜਾ ਕੇ ਦੇਖੋ, ਸਵਾ ਸਵਾ ਸੌ ਸਾਲ ਨਹੀਂ, 200-200 ਸਾਲ ਪੁਰਾਣੀਆਂ ਬਿਲਡਿੰਗਾਂ ਖੜੀਆਂ। ਸੋ ਬਾਰ-ਬਾਰ ਜਦੋਂ ਆਪਾਂ ਕਿਸੇ ਚੀਜ਼ ਤੇ ਪੈਸਾ ਲਾਈ ਜਾਵਾਂਗੇ, ਕੱਢੀ ਜਾਵਾਂਗੇ, ਖੂਹ ਚੋਂ ਪਾਣੀ ਵੀ ਮੁੱਕ ਜਾਂਦਾ ਹੈ। ਧਰਤੀ ਥੱਲੋਂ ਪਾਣੀ ਮੁੱਕ ਰਿਹਾ ਨਾ। ਪਹਿਲਾਂ ਬੋਰ ਕਰੀਦਾ ਸੀਗਾ ਤੇ 20 ਫੁੱਟ ਤੇ 15 ਫੁੱਟ ਤੇ ਪਾਣੀ ਆ ਜਾਂਦਾ ਸੀ, ਹੁਣ 250-250 ਫੁੱਟ ਤੇ ਮੱਥਾ ਮਾਰੀ ਜਾਂਦੇ ਆ, ਕਿੱਡੀਆਂ ਕਿੱਡੀਆਂ ਮੋਟਰਾਂ ਪਾ ਰਹੇ ਆ। ਧਰਤੀ ਹੇਠਲਾ ਪਾਣੀ ਵੀ ਮੁੱਕ ਗਿਆ ਤੇ ਖਜ਼ਾਨਾ ਕੀ ਕਰੂਗਾ ਜੇ ਉਹਦੀ ਦੁਰਵਰਤੋਂ ਕਰਾਂਗੇ ਤਾਂ? ਸੋ ਤੁਹਾਨੂੰ ਬੇਨਤੀ ਹੈ ਕਿ ਲੁੱਟ ਤੁਹਾਡੀ ਹੋ ਰਹੀ ਹੈ, ਭਾਵੇਂ ਸੜਕ 'ਚੋਂ ਹੋ ਰਹੀ ਹੋਵੇ, ਭਾਵੇਂ ਬੱਸਾਂ ਦੀਆਂ ਬਾਡੀਆਂ 'ਚੋਂ ਪੈਸੇ ਖਾਧੇ ਜਾ ਰਹੇ ਹੋਣ, ਭਾਵੇਂ ਆਪਦੇ ਤੇ ਖਰਚੇ ਜਾ ਰਹੇ ਹੋਣ।
ਉਹ ਤੁਹਾਡੀਆਂ ਹੀ ਜੇਬਾਂ ਚੋਂ ਨਿਕਲ ਰਹੇ ਆ ਤੇ ਉਹਦੀ ਰਾਖੀ ਵੀ ਆਪਾਂ ਕਰਨੀ ਹੈ। ਔਰ ਇਹਦੇ ਲਈ ਤੁਹਾਨੂੰ ਜਾਗਣਾ ਪਏਗਾ। ਜੋ ਜਾਗੇ ਸੇ ਉਬਰੇ, ਸੂਤੇ ਗਏ ਮਹਾਏ। ਸੌਂ ਜਾਓਗੇ ਤੇ ਰੁੜ ਜਾਓਗੇ। ਸੋ ਆ ਇੱਕ ਕਾਗਜ਼ ਜਿਹੜਾ ਹੈ, ਇਹਨੂੰ ਪੜ੍ਹਿਓ, ਇੱਕ ਵਾਰ ਨਹੀਂ ਦੋ ਵਾਰ ਪੜ੍ਹਿਓ, ਦੋ ਵਾਰ ਨਹੀਂ ਤਿੰਨ ਵਾਰ ਪੜ੍ਹਿਓ। ਆਪਾਂ ਪਾਠ ਵੀ ਕਰਦੇ ਆ ਨਾ, ਕਿਉਂ ਕਿਹਾ ਜਾਂਦਾ ਕਿ ਹਰ ਰੋਜ਼ ਪਾਠ ਕਰੋ? ਇੱਕ ਆਪਾਂ ਚੌਂਕੀਦਾਰ ਰੱਖਦੇ ਆ, ਚੌਂਕੀਦਾਰ ਪਿੰਡ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਅੱਜ ਕੱਲ੍ਹ ਬਹੁਤ ਰਿਵਾਜ ਹੈ। ਆਪਣੇ ਕੋਲੇ ਤਾਂ ਚਲੋ ਹੁੰਦਾ ਹੀ ਕੁਛ ਨਹੀਂ, ਸ਼ਹਿਰਾਂ 'ਚ ਲੋਕਾਂ ਕੋਲੇ ਪੈਸਾ ਹੈਗਾ, ਕਈ ਵੱਡੇ ਲੋਕ ਹੁੰਦੇ ਆ, ਉਹ ਚੌਂਕੀਦਾਰ ਰੱਖਦੇ ਆ। ਤੇ ਚੌਂਕੀਦਾਰ ਪਤਾ ਕੀ ਕਰਦਾ ਜੀ? ਆ ਛੱਡੋ ਬਾਪੂ ਜੀ, ਉਹ ਰਾਤ ਨੂੰ ਨਾ ਗਲੀ 'ਚ ਇਸ ਤਰ੍ਹਾਂ ਸੋਟੀ ਖੜਕਾਉਂਦਾ, ਜਾਗਦੇ ਰਹੋ, ਜਾਗਦੇ ਰਹੋ। ਉਹ ਹਰ ਰੋਜ਼ ਆਪਦੀ ਡਿਊਟੀ ਕਰਦਾ। ਤੁਸੀਂ ਜਾ ਕੇ ਚੰਗੇ ਸ਼ਹਿਰਾਂ 'ਚ ਦੇਖੋ। ਸੋ ਇਸ ਕਰਕੇ ਇਸ ਕਾਗਜ਼ ਨੂੰ ਬਾਰ-ਬਾਰ ਪੜ੍ਹੋ। ਇਹ ਜਾਗਦੇ ਰਹਿਣਾ ਹੈ, ਤੁਹਾਡੇ ਬੱਚਿਆਂ ਲਈ ਜਾਗਣਾ ਹੈ, ਤੁਸੀਂ ਆਪਣੇ ਲਈ ਜਾਗਣਾ ਹੈ। ਸਾਨੂੰ ਲੜਾਈ ਲੜਨੀ ਪਊ। 365 ਦਿਨਾਂ ਚੋਂ 15 ਦਿਨ, ਜਿਹਦੇ ਚ 10 ਕੁ ਦਿਨ ਤੁਹਾਡੇ ਕਢਾਵਾਂਗੇ, ਕਦੇ ਡੀਸੀ ਦਫ਼ਤਰ, ਕਦੇ ਐਸਡੀਐਮ ਦਫ਼ਤਰ, ਤੇ 5 ਕੁ ਦਿਨ ਆਪਾਂ ਸੂਬਾ ਪੱਧਰ ਤੇ ਜਾਵਾਂਗੇ। ਆਪਾਂ ਨੂੰ ਮੁੱਖ ਮੰਤਰੀ ਦਾ ਘਰ ਘੇਰਨਾ ਪਊਗਾ ਜਾ ਕੇ। ਸੋ ਬੜੇ ਇਕੱਠ ਕੀਤੇ ਨੇ। ਆ ਬੱਗਾ ਸਿੰਘ ਤਾਂ ਜਾਣਦਾ, ਮੈਂ ਪਿਛਲੇ 5 ਦਿਨਾਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਕੌਮੀ ਇਨਸਾਫ ਮੋਰਚਾ ਲੱਗਿਆ ਚੰਡੀਗੜ੍ਹ, 2 ਸਾਲਾਂ ਤੋਂ ਸੜਕ ਦੇ ਉੱਤੇ ਪੱਕਾ ਸ਼ੈੱਡ ਪਾਇਆ ਹੋਇਆ ਹੈ। ਹਾਈ ਕੋਰਟ ਨੇ ਚੱਕਣ ਦੇ ਹੁਕਮ ਕਰਤੇ ਸੀ, ਅਸੀਂ ਸੁਪਰੀਮ ਕੋਰਟ ਤੱਕ ਲੜੇ ਆ ਔਰ ਸੁਪਰੀਮ ਕੋਰਟ ਨੇ ਕਿਹਾ ਕਿ ਪ੍ਰਦਰਸ਼ਨ ਕਰਨਾ ਤੁਹਾਡਾ ਹੱਕ ਹੈ। ਮੈਂ ਲਗਾਤਾਰ 5 ਦਿਨਾਂ ਤੋਂ ਉੱਥੇ ਸੀ। ਅਸੀਂ 7 ਤਰੀਕ ਨੂੰ ਮੋਰਚਾ ਲੱਗੇ ਨੂੰ 2 ਸਾਲ ਹੋ ਗਏ ਸੀ, ਤਾਂ ਅਸੀਂ ਇਕੱਠ ਰੱਖਿਆ ਸੀ। 5000 ਪੁਲਿਸ ਦਾ ਬੰਦਾ ਲਾਇਆ ਗਿਆ, 100 ਤੋਂ ਵੱਧ ਟਿੱਪਰ, ਕੱਲ੍ਹ ਦੀਆਂ ਅਖਬਾਰਾਂ ਪੜ੍ਹੋ, ਮਿੱਟੀ ਦੇ ਭਰ ਕੇ 25 ਥਾਵਾਂ ਦੇ ਉੱਤੇ ਰਸਤੇ ਰੋਕੇ ਗਏ। 20-25 ਹਜ਼ਾਰ ਲੋਕ ਵੱਖ-ਵੱਖ ਥਾਵਾਂ ਤੋਂ ਤੁਰ ਕੇ ਆਏ। 6 ਤਰੀਕ ਨੂੰ ਸ਼ਾਮ ਨੂੰ ਉਹਨਾਂ ਨੇ ਬੰਦਿਆਂ ਨੂੰ ਫੜਨਾ ਸ਼ੁਰੂ ਕੀਤਾ। ਰਾਤ ਦੇ 2 ਵਜੇ ਤੱਕ ਜਿਨ੍ਹਾਂ ਨੇ ਬੱਸ ਲੈ ਕੇ ਆਉਣੀ ਸੀ, ਗੱਡੀ ਲੈ ਕੇ ਆਉਣੀ ਸੀ, ਉਹ ਘਰੇ ਚੱਕੇ। ਬਾਵਜੂਦ ਇਹਦੇ ਵੀ 15,000 ਲੋਕ ਉੱਥੇ ਪਹੁੰਚੇ, ਜਿਹੜੇ ਸੜਕਾਂ ਤੇ ਥਾਂ ਥਾਂ ਤੇ ਪੁਲਿਸ ਨੇ ਰੋਕੇ ਟੋਕੇ। ਇਹ ਲੜਾਈ ਸਾਨੂੰ ਲੜਨੀ ਪੈਣੀ ਹੈ। ਕਿਸਾਨ ਅੱਜ ਬਾਰਡਰਾਂ ਤੇ ਬੈਠੇ ਹੈ ਫਸਲਾਂ ਦੇ ਭਾਅ ਲਈ, ਪਰ ਮਜ਼ਦੂਰ ਦੀ ਦਿਹਾੜੀ ਦੀ ਗੱਲ ਕੋਈ ਕਰਨ ਵਾਲਾ ਨਹੀਂ। ਦੇਖੋ, ਐਮਐਸਪੀ ਮਿਲਣੀ ਚਾਹੀਦੀ ਹੈ। ਮੈਂ ਜ਼ਿਮੀਂਦਾਰ ਦਾ ਪੁੱਤਰ ਹਾਂ, ਮੇਰੇ ਕੋਲੇ ਵੀ 10 ਕਿੱਲੇ ਪੈਲੀ ਹੈ। ਮਿਨੀਮਮ ਸਪੋਰਟ ਪ੍ਰਾਈਸ ਮਿਲਣਾ ਚਾਹੀਦਾ, ਉਹਦਾ ਹੱਕ ਹੈ, ਉਹ ਫਸਲ ਬੀਜਦਾ, ਉਹਨੂੰ ਘੱਟੋ ਘੱਟ ਕੀਮਤ ਮਿਲੇ। ਤੁਸੀਂ ਵੀ ਫਸਲ ਬੀਜਦੇ ਹੋਵੋਗੇ, ਪਰ ਮਿਨੀਮਮ ਦਿਹਾੜੀ ਵੀ ਤਾਂ ਮਿਲਣੀ ਚਾਹੀਦੀ ਹੈ।
ਘੱਟੋ ਘੱਟ ਮਜ਼ਦੂਰੀ ਕਿੰਨੀ ਹੋਵੇ, ਕਿਉਂਕਿ ਉਹਨੇ ਵੀ ਸਬਜ਼ੀ ਲੈਣ ਜਾਣਾ, ਉਹਨੇ ਵੀ ਤੇਲ ਲੈਣ ਜਾਣਾ, ਉਹਨੇ ਵੀ ਦਵਾਈ ਲੈਣ ਜਾਣਾ, ਮਸਾਲੇ ਲੈਣ ਜਾਣਾ। ਸੋ ਮਿਨੀਮਮ ਦਿਹਾੜੀ ਦੀ ਗੱਲ ਆਪਾਂ ਕਰਨੀ ਹੈ। ਉਸੇ ਦੇ ਵਿੱਚ ਹੀ ਸਾਡੇ ਧੀਆਂ ਪੁੱਤਾਂ ਦਾ ਰੁਜ਼ਗਾਰ ਆ ਜਾਂਦਾ, ਉਹਨਾਂ ਨੂੰ 7-8 ਹਜ਼ਾਰ ਰੁਪਏ ਦੀ ਨੌਕਰੀ ਮਿਲਦੀ ਹੈ ਸਾਡੀਆਂ ਧੀਆਂ ਨੂੰ, ਸਾਡੇ ਮੁੰਡਿਆਂ ਨੂੰ। ਸੋ ਉਹਨਾਂ ਨੂੰ ਵੀ ਘੱਟ ਤੋਂ ਘੱਟ 24-25 ਹਜ਼ਾਰ ਰੁਪਈਆ ਮਹੀਨੇ ਦਾ ਮਿਲਣਾ ਚਾਹੀਦਾ। ਸੋ ਇਹ ਸਾਰੀਆਂ ਮੰਗਾਂ ਤੇ ਇਹਦੇ ਬਾਰੇ ਜ਼ਿਕਰ ਕੀਤਾ ਗਿਆ।
ਹੋਰ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡੇ ਦਿਮਾਗ 'ਚ ਕੋਈ ਗੱਲ ਹੋਵੇ ਜਿਹੜੀ ਤੁਹਾਨੂੰ ਨਾ ਸਮਝ ਆਈ ਹੋਵੇ, ਵੈਸੇ ਤਾਂ ਮੈਂ ਬੜੇ ਸੌਖੇ ਸ਼ਬਦਾਂ 'ਚ ਸਮਝਾਇਆ, ਤਾਂ ਮੈਨੂੰ ਇਹ ਦੱਸਿਓ। ਰੱਬ ਦਾ ਨਾਂ ਲਓ, ਕਿਸੇ ਵੀ ਮੰਦਰ ਮਸਜਿਦ 'ਚ ਜਾਓ, ਪ੍ਰਵਾਨ ਹੈ, ਪਰ ਇੱਕ ਗੱਲ ਹਮੇਸ਼ਾ ਯਾਦ ਰੱਖੋ ਕਿ ਕਿਰਤ ਦੀ ਲੜਾਈ ਲੜੇ ਬਗੈਰ ਤੁਹਾਡੇ ਬੱਚਿਆਂ ਦੀਆਂ ਜ਼ਿੰਦਗੀਆਂ ਨਹੀਂ ਸੁਧਰ ਸਕਦੀਆਂ ਤੇ ਤੁਹਾਡਾ ਜੀਵਨ ਪੱਧਰ ਉੱਚਾ ਨਹੀਂ ਹੋ ਸਕਦਾ। ਤੁਹਾਨੂੰ ਤੁਹਾਡੀ ਕਿਰਤ ਦਾ ਮੁੱਲ ਮਿਲਣਾ ਚਾਹੀਦਾ, ਉਹ ਤਾਂ ਹੀ ਮਿਲੇਗਾ ਜੇ ਅਸੀਂ ਸਾਰੇ ਇਕੱਠੇ ਹੋਵਾਂਗੇ। ਇਹ ਸਰਕਾਰਾਂ ਸਾਡੀਆਂ ਨੌਕਰ ਨੇ, ਤੁਸੀਂ ਅਸੀਂ ਮਾਲਕ ਹਾਂ। ਮਾਲਕ ਨੇ ਨੌਕਰ ਤੋਂ ਕਿਵੇਂ ਕੰਮ ਲੈਣਾ ਹੈ, ਜੇ ਉਹ ਨਹੀਂ ਸਿੱਖੇਗਾ ਤਾਂ ਉਹ ਉਜੜੇਗਾ ਹੀ ਉਜੜੇਗਾ, ਇਹ ਤੈਅ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਪਹਿਲਾਂ ਤਾਂ ਮੈਂ ਪੁੱਛਣਾ ਚਾਹਾਂਗਾ ਕਿ ਵੇਖੋ, ਸਰਦਾਰ ਬਲਵਿੰਦਰ ਸਿੰਘ ਵੀ ਬੋਲ ਗਿਆ, ਪਿਛਲੀ ਵਾਰੀ ਮੈਂ ਵੀ ਬੋਲ ਗਿਆ, ਇਹੋ ਜਿਹਾ ਕੋਈ ਲੀਡਰ ਹੈਗਾ ਕਿ ਸਰਕਾਰਾਂ ਨਾਲ ਲਾਈਵ ਹੋ ਕੇ ਜਿਹੜਾ ਗੱਲ ਕਰੇ? ਕੋਈ ਹੈਗਾ ਜੀ? ਦੇਖਿਆ ਪਹਿਲਾਂ ਕੋਈ? ਵੈਸੇ ਤਾਂ ਡਰਦੇ ਹੀ ਰਹਿੰਦੇ ਹਨਾ। ਔਰ ਪਿਛਲੀ ਵਾਰ ਆਪਾਂ ਮੀਟਿੰਗ ਕੀਤੀ ਤੇ ਮੀਟਿੰਗ ਦੇ ਵਿੱਚ ਜਿਹੜੀ ਗੱਲ ਕਹੀ, ਸਾਡੀ ਧੀ ਰਾਣੀ ਦਫ਼ਤਰ ਦੇ ਵਿੱਚ ਗਈ ਤੇ ਕੋਈ ਮੰਗ ਪੱਤਰ ਜਮ੍ਹਾਂ ਕਰਾਉਣ 'ਚ ਦਿੱਕਤ ਆਈ ਹੈ ਬਈ? ਨਹੀਂ ਆਈ? ਹੋ ਗਿਆ। ਜਦੋਂ ਮੰਗ ਪੱਤਰ ਜਮ੍ਹਾਂ ਹੋ ਗਿਆ ਤੇ ਪੰਚਾਇਤ ਦੀਆਂ ਨੀਂਦਾਂ ਹਰਾਮ ਕਰ ਦਿੱਤੀਆਂ। ਮੈਂ ਪੁੱਛਿਆ, ਮੈਂ ਧੀ ਰਾਣੀ ਨੂੰ ਪੁੱਛਿਆ, ਮੈਂ ਕਿਹਾ ਕਿਹੋ ਜਿਹੀ ਇਹੋ ਜਿਹੀ ਸ਼ਕਤੀ ਆ ਗਈ ਜਿਨ੍ਹਾਂ ਨੂੰ ਤੂੰ ਹੁਣ ਸੌਣ ਹੀ ਨਹੀਂ ਦਿੰਦੀ, ਰਾਤ ਦਿਨ ਹੀ ਲੱਗ ਪਿਆ ਕੰਮ ਕਰਨ ਲਈ? ਇਵੇਂ ਗੱਲ ਹੋਈ? ਬਾਕੀ ਦੀ ਗੱਲ ਰਹਿ ਗਈ ਕਿ ਜਿਹੜੀਆਂ ਤੁਹਾਡੀਆਂ ਗਰਾਂਟਾਂ, ਉਹ ਪਿਛਲੇ ਜ਼ਮਾਨੇ ਗਏ। ਆਪਾਂ ਸ਼ਿਕਾਇਤਾਂ ਕਰ ਕਰਕੇ ਲਾਈਵ ਹੋ ਕੇ ਬੋਲ ਰਹੇ ਹਾਂ। 1 ਕਰੋੜ 84 ਲੱਖ ਰੁਪਈਆ ਇਹਨਾਂ ਨੇ ਇਹ ਜਿਹੜੇ ਪੈਸੇ ਖਾਧੇ ਸੀ, ਇਹ ਉਹ ਕਢਵਾਏ ਆ ਤੇ ਪਰਚੇ ਦਰਜ ਕਰਵਾਏ ਆ। ਹੁਣ ਉਹ ਸਰਪੰਚਾਂ ਵਾਲੀ ਗੱਲ ਨਹੀਂ ਹੈਗੀ ਕਿ ਮਕਾਨ ਕਿਸੇ ਗਰੀਬ ਦਾ ਤੇ ਖਾਤਾ ਕਿਸੇ ਅਮੀਰ ਦਾ ਲਾ ਕੇ ਪੈਸੇ ਕਢਵਾ ਲਏ ਆ। ਜੇ ਜ਼ਿਆਦਾ ਵੀ ਤੁਹਾਨੂੰ ਸਰਪੰਚ ਪਰੇਸ਼ਾਨ ਕਰਦਾ ਹੈ ਨਾ, ਤੇ ਉਹਨਾਂ ਨੂੰ ਤੁਸੀਂ ਕਹਿ ਦਿਆ ਜੇ ਕਿ ਨਰੇਗਾ ਸਾਡੀ ਚੱਲਣੀ ਆ, ਭਾਵੇਂ ਘੁੱਟ ਕੇ ਜੱਫੀ ਪਾ ਲਾ, ਸਰਪੰਚ ਵੀ ਪਾ ਲਵੇ, ਐਮਐਲਏ ਵੀ ਪਾ ਲੇ, ਮੁੱਖ ਮੰਤਰੀ ਵੀ ਪਾ ਲੇ, ਨਰੇਗਾ ਤੁਹਾਡੀ ਚੱਲੇਗੀ। ਇਹਨਾਂ ਦੇ ਬਾਪ ਦੀ ਨਹੀਂ ਹੈ, ਇਹ ਸੈਂਟਰ ਦੀ ਆ ਨਰੇਗਾ।
ਠੀਕ ਆ? ਤਾਂ ਬਾਕੀ ਜੇ ਜ਼ਿਆਦਾ ਤੰਗ ਕਰੇ ਤੇ ਕੋਈ ਗੱਲ ਨਹੀਂ, ਹਰ ਮਹੀਨੇ ਉਹ ਝੋਲਾ ਚੱਕ ਕੇ ਲਗਾ ਫਿਰੂਗਾ। ਆਪਣੇ ਕੋਲੇ ਵੀ ਨੌਲੇਜ ਹੈਗੀ ਆ, ਤਰੀਕਾ ਹੈਗਾ। ਚੈਲੰਜ ਆ, ਨਰੇਗਾ ਚੱਲੇਗੀ। ਗਰਾਂਡਾਂ ਗਰੂੰਡਾਂ ਦੇ ਭਰੋਸੇ 'ਚ ਆ ਕੇ ਟੁੱਟਿਆ ਜੇ ਨਾ, ਇਹ ਵੀ ਆਪਾਂ ਕੰਮ ਕਰਵਾ ਦਿਆਂਗੇ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਜੇ ਕਿਸੇ ਨੇ ਗੱਲ ਕਰਨੀ, ਸਰਦਾਰ ਬਲਵਿੰਦਰ ਸਿੰਘ ਨਾਲ ਗੱਲ ਕਰ ਸਕਦੇ ਹੋ। ਨਾਲ ਇਹਨਾਂ ਦੀ ਫੋਟੋ ਲੱਗੀ ਆ ਤੇ ਨਾਲ ਇਹਨਾਂ ਦਾ ਨੰਬਰ ਵੀ ਹੈਗਾ, ਗੱਲ ਅੱਗੇ ਪਿੱਛੇ ਵੀ ਕਰਨੀ ਹੋਵੇ ਕਰ ਸਕਦੇ ਜੀ।